ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਦੀ ਪੁਲਿਸ ਵੱਲੋਂ ਅੰਤਰਰਾਜੀ ਨਾਜਾਇਜ਼ ਹਥਿਆਰਾਂ ਦਾ ਧੰਦਾ ਕਰਨ ਵਾਲੇ ਗਿਰੋਹ ਦੇ ਪੰਜ ਮੈਂਬਰਾਂ ਨੂੰ ਕਾਬੂ ਕਰ ਉਹਨਾਂ ਪਾਸੋਂ ਤਿੰਨ ਪਿਸਟਲ ਅਤੇ ਤੀਹ ਰੌਂਡ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਸੀਪੀ ਆਲਮ ਵਿਜੇ ਸਿੰਘ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਪੁਲਿਸ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਪੁਤਲੀਘਰ ਦੇ ਖੇਤਰ ਤੋਂ ਮੁਹੰਮਦ ਅਕਬਰ, ਜਾਵੇਦ ਖਾਨ ਅਤੇ ਕਾਸਿਮ ਨੂੰ ਕਾਬੂ ਕਰ ਉਹਨਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ ਅਤੇ ਵੀਹ ਰੌਂਡ ਬਰਾਮਦ ਕੀਤੇ ਗਏ ਹਨ। ਇਹਨਾਂ ਤੋਂ ਕੀਤੀ ਗਈ ਪੁੱਛਗਿੱਛ ਦੌਰਾਨ ਦੋ ਹੋਰ ਵਿਅਕਤੀਆਂ ਮੁਕੇਸ਼ ਕੁਮਾਰ ਵਾਸੀ ਰਾਜਸਥਾਨ ਅਤੇ ਆਲਮੀਨ ਅੰਸਾਰੀ ਨੂੰ ਕਾਬੂ ਕਰ ਉਹਨਾਂ ਪਾਸੋਂ ਦੋ ਪਿਸਟਲ ਬੱਤੀ ਬੋਰ ਅਤੇ ਦਸ ਰੌਂਡ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਇਹ ਵਿਅਕਤੀ ਨਾਜਾਇਜ਼ ਅਸਲਾ ਲਿਆ ਕੇ ਅੱਗੇ ਵੇਚਦੇ ਸਨ। ਇਹਨਾਂ ਤੋਂ ਅੱਗੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
Interstate arms smuggling gang bust ਕੀਤਾ ਜੀ, ਜਿਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ ਦੋ ਸੌ ਅੱਠ ਤੀਹ ਨੌਂ ਚੌਵੀ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ। ਉਹਦੇ ਤਹਿਤ ਅਸੀਂ ਆਪਣਾ ਤਿੰਨ ਪਿਸਟਲ ਬੱਤੀ ਬੋਰ ਦੇ ਤੇ ਤੀਹ ਰਾਉਂਡ ਰਿਕਵਰ ਕੀਤੇ ਹੈ ਬੱਤੀ ਬੋਰ ਦੇ, ਤੇ ਉਹਦੇ ਚ ਅਸੀਂ ਪੰਜ ਬੰਦੇ ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ- ਨਾਮ ਹੈ ਮੁਹੰਮਦ ਅਕਬਰ, ਜਾਵੇਦ ਖਾਨ, ਕਾਸਿਮ, ਮੁਕੇਸ਼ ਕੁਮਾਰ ਤੇ ਆਲਮੀਨ ਅੰਸਾਰੀ। ਤੀਹ ਨੌਂ ਚੌਵੀ ਨੂੰ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਹੈ, ਜਾਵੇਦ ਖਾਨ, ਕਾਸਿਮ ਤੇ ਮੁਹੰਮਦ ਅਕਬਰ। ਜਿਹੜਾ ਜਾਵੇਦ ਖਾਨ ਹੈ, ਉਹ ਮੁਹੰਮਦ ਅਕਬਰ ਤੇ ਕਾਸਿਮ ਦਾ ਚਾਚਾ ਲੱਗਦਾ ਹੈ। ਇਹ ਸਾਰੇ ਆਪਣਾ ਪੁਤਲੀਘਰ ਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇਹੜੀਆਂ ਲਾਉਂਦੇ ਆ, ਤੇ ਸਾਨੂੰ ਇਨਫੋਰਮੇਸ਼ਨ ਆਈ ਅ, ਥਾਣਾ ਇਸਲਾਮਾਬਾਦ ਦੇ ਐਸਐਚਓ ਸਾਹਿਬ ਨੂੰ ਕਿ ਇਹਦੇ ਕੋਲ, ਆਪਣਾ ਜਾਵੇਦ ਖਾਨ ਕੋਲ ਅ, ਨਜਾਇਜ਼ ਪਿਸਟਲ ਹੈਗਾ ਹੈ। ਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ the directions of ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਅ, ਦੇ ਨੋਟਿਸ ਲਿਆਏ ਤੇ ਟੀਮਸ ਬਣਾ ਕੇ ਤੇ ਅਸੀਂ ਇਹਨੂੰ ਅਰੈਸਟ ਕੀਤਾ ਜਾਵੇਦ ਖਾਨ ਨੂੰ। ਨਾਲ ਹੀ ਉਹ- ਉਹਦੇ ਨਾਲ ਕਾਸਿਮ ਵੀ ਸੀਗਾ ਤੇ ਮੁਹੰਮਦ ਅਕਬਰ ਵੀ ਸੀ। ਮ- ਆਪਣਾ ਜਾਵੇਦ ਖਾਨ ਕੋਲੋਂ ਸਾਨੂੰ ਇੱਕ ਪਿਸਟਲ ਮਿਲਿਆ, ਨਾਲ ਅਸੀਂ ਮੁਹੰਮਦ ਅਕਬਰ ਕੋਲ ਸਾਨੂੰ ਪੰਜ ਰਾਉਂਡ ਮਿਲੇ। ਇੱਕ ਪਿਸਟਲ ਮਿਲੇ ਜਾਵੇਦ ਖਾਨ ਤੋਂ ਤੇ ਦਸ ਰਾਉਂਡ ਮਿਲੇ। ਮੁਹੰਮਦ ਅਕਬਰ ਕੋਲੋਂ ਵੀ ਪੰਜ ਰਾਉਂਡ ਮਿਲੇ ਤੇ ਇਹ- ਇਹਦੇ ਕਾਸਿਮ ਕੋਲੋਂ ਵੀ ਪੰਜ ਰਾਉਂਡ ਮਿਲੇ। ਤੇ ਉਸ ਤੋਂ ਬਾਅਦ ਅਸੀਂ ਪ੍ਰੀਲਿਮਿਨਰੀ ਇਨਕੁਆਇਰੀ ਪੁੱਛਗਿੱਛ ਕਰਕੇ ਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ ਹੈ, ਤੇ ਉਹਨੇ ਦੱਸਿਆ ਸਾਨੂੰ ਮੁਕੇਸ਼ ਕੁਮਾਰ ਸਪਲਾਈ ਕਰਦਾ, ਜੋ ਕਿ ਗੰਗਾਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ। ਤੇ ਫਿਰ ਹੋਰ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ ਹੈ। ਤੇ ਪੁੱਛਗਿੱਛ ਆਪਣਾ ਫਿਰ ਅਸੀਂ ਅਗਲੇ ਦਿਨ ਟਰੈਪ ਲਾਇਆ ਤੇ ਇਹਦੇ ਕੋਲ, ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਟਲ ਮਿਲਿਆ, ਨਾਲ ਦਸ ਰਾਉਂਡ ਮਿਲੇ। ਨਾਲ ਇੱਕ ਸੀਗਾ ਆਲਮੀਨ ਅੰਸਾਰੀ, ਉਹਨੂੰ ਇੱਕ ਉਹ ਵੇਚਣ ਆਇਆ ਸੀ, ਉਹ ਵੀ ਸਾਨੂੰ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਹੀ, ਜਿੱਥੋਂ ਮੁਕੇਸ਼ ਕੁਮਾਰ ਨੂੰ ਅਰੈਸਟ ਕੀਤਾ ਹੈ, ਉੱਥੇ ਹੀ ਉਹਦੇ ਨਾਲ ਹੀ ਸਾਨੂੰ ਮਿਲ ਗਿਆ। ਤੇ ਉਹ ਜਿਹਨੂੰ ਵੇਚਿਆ ਸੀ ਆਲਮੀਨ ਅੰਸਾਰੀ ਨੂੰ, ਅਸੀਂ ਉਹਦੇ ਕੋਲੋਂ ਵੀ ਇੱਕ ਪਿਸਟਲ ਬੱਤੀ ਬੋਰ ਦਾ ਰਿਕਵਰ ਕੀਤਾ। ਤੇ ਹੁਣ ਅਸੀਂ ਅਹ, ਪੰਜ ਜਣਿਆਂ ਨੂੰ ਅਰੈਸਟ ਕਰ ਲਿਆ ਹੈ ਤੇ ਵੈਪਨ ਤੇ ਰਾਉਂਡ ਕਬਜ਼ੇ 'ਚ ਲੈ ਲਏ ਹੈ ਤੇ ਜੋ ਵੀ ਅੱਗੇ ਡਿਵੈਲਪਮੈਂਟ ਹੋਏਗੀ, ਅਸੀਂ ਤੁਹਾਡੇ ਨੋਟਿਸ 'ਚ ਲਿਆਵਾਂਗੇ।